ਸਤਿ ਸ਼੍ਰੀ ਅਕਾਲ ਫਰੈਂਡ ਸਾਰਿਆਂ ਨੂੰ ਤੇ ਬਾਈ ਕੋਲੇ ਆਏ ਸੀ ਬਾਈ ਗੁਲਾਬ ਕੋਲੇ।
ਐਂ ਬਾਈ ਇੱਕ ਕਿਰਨਾ ਬਠਿੰਡੇ ਵਾਲੀ ਆ।
ਮਸ਼ਹੂਰ ਵਲੌਗਰ ਤੇ ਇਨਫਲੂਐਂਸਰ Kirna Bathinda ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜੋ ਲਗਾਤਾਰ ਆਪਣੀਆਂ ਵੀਡੀਓਜ਼ ਤੇ ਕਰਕੇ ਸੋਸ਼ਲ ਮੀਡੀਆ ਤੇ ਛਾਈ ਰਹਿੰਦੀ ਹੈ ਤੇ ਉੱਥੇ ਹੀ Gulab sidhu ਵੀ ਉਸ ਨੂੰ ਆਪਣੀ ਭੈਣ ਮੰਨਦਾ ਹੈ। ਤੇ ਪਿਛਲੇ ਦਿਨੀ Kirna Bathinda ਨੇ ਨਵੀਂ ਕਾਰ ਖਰੀਦੀ ਸੀ, ਜਿਸ ਤੋਂ ਬਾਅਦ ਉਹ ਬੀਤੇ ਦਿਨ ਗਾਇਕ Gulab sidhu ਦੇ ਘਰ ਪਹੁੰਚੀ ਆਪਣੀ ਨਵੀਂ ਕਾਰ ਲੈ ਕੇ, ਜਿਸ ਤੋਂ ਬਾਅਦ Gulab sidhu ਨੇ Kirna Bathinda ਨੂੰ ਪੈਸੇ ਦੇ ਕੇ ਉਸ ਨੂੰ ਨਵੀਂ ਗੱਡੀ ਦੀਆਂ ਵਧਾਈਆਂ ਦਿੱਤੀਆਂ, ਉਸ ਨੂੰ ਵੱਡੀਆਂ ਗੱਲਾਂ ਵੀ ਵੀਡੀਓ ਜਾਰੀ ਕਰਕੇ ਕਹਿ ਦਿੱਤੀਆਂ, ਜਿਸ ਤੋਂ ਬਾਅਦ Kirna Bathinda ਭਾਵੁਕ ਹੋ ਗਈ ਤੇ ਉਸ ਨੇ ਆਪਣੇ ਸੋਸ਼ਲ ਅਕਾਊਂਟਸ ਉੱਪਰ ਇਹ ਸਾਰੀਆਂ ਵੀਡੀਓ ਸ਼ੇਅਰ ਕੀਤੀਆਂ, ਜਿਸ ਤੋਂ ਬਾਅਦ ਉਸ ਦੇ ਚਾਹਣ ਵਾਲਿਆਂ ਦੇ ਵੱਲੋਂ ਉਸ ਨੂੰ ਬਹੁਤ ਜ਼ਿਆਦਾ ਕਮੈਂਟ ਕੀਤੇ ਜਾਂਦੇ ਜਾ ਰਹੇ ਹਨ। ਤੇ ਬਾਕੀ ਕੀ ਕਿਹਾ Gulab sidhu ਨੇ, ਤੁਸੀਂ ਵੀ ਦੇਖੋ ਇਸ ਵੀਡੀਓ ਦੇ ਵਿੱਚ।
ਫਰੈਂਡਸ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਫਰੈਂਡ ਸਾਰਿਆਂ ਨੂੰ ਤੇ ਬਾਈ ਕੋਲੇ ਆਏ ਸੀ ਬਾਈ ਗੁਲਾਬ ਕੋਲੇ। ਬਾਈ ਬਹੁਤ ਵਧੀਆ ਬੰਦਾ ਜਿੰਨਾ ਵੀ ਮੈਂ ਨਹੀਂ ਨਹੀਂ ਬਾਈ।
ਉਹ ਲੈ ਉਹ ਨਹੀਂ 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 ਭੈਣੇ।
ਤੇ ਬਾਈ ਬੱਬੂ ਵੀ ਆਇਆ ਨਕਸ਼ ਬੈਗ।
ਹਾਂ ਇਹ ਸਾਡਾ ਭਰਾ ਬਹੁਤ ਸੋਹਣੇ ਬੈਗ ਬਣਾਉਂਦਾ ਤੇ ਗੱਡੀਆਂ ਦੇ ਕਵਰ ਕਵਰ ਬਣਾਉਂਦਾ।
ਤੇ ਬਹੁਤ ਵਧੀਆ ਲੱਗਿਆ ਬਾਈ ਨੂੰ ਮਿਲ ਕੇ ਬਾਬੂ ਜੀ
ਕਿਰਨਾਂ ਨੇ ਗੱਡੀ ਲੈਤੀ ਸਾਡੀ ਭੈਣ ਨੇ ਤੇ ਕਵਰ ਵੀ ਬੰਦਾ ਉਰੇ ਹੀ ਮਿਲ ਗਿਆ।
ਹਾਂਜੀ, ਨਹੀਂ ਬਣਾਤਾ ਬਣਾਤਾ।
ਬਣਾ ਅੱਛਾ ਪਹਿਲਾਂ ਹੀ ਬਣਾਤਾ ਠੀਕ ਹੈ ਜੀ, ਠੀਕ ਹੈ ਠੀਕ ਹੈ
ਬਣਾਤਾ ਸੋ ਠੀਕ ਹੈ ਫਰੈਂਡ, ਬਾਏ ਕੰਗ੍ਰੈਚੁਲੇਸ਼ਨ ਕਹਿ ਦਿਓ ਗੱਡੀ ਦੀਆਂ।
ਕੌਣ ਜੀ ਕੌਣ ਜੀ ਲੇਸ਼ਨ।
ਠੀਕ। ਕਿਵੇਂ ਲੱਗੀ ਭਰਾ? ਨਹੀਂ ਮੇਰੇ ਭਰਾ ਨਾਲ ਬਣਾ ਲਾ ਥੋੜੀ ਜੀ।
ਲੈ ਭੈਣੇ, ਬਹੁਤ ਸੋਹਣੀ ਗੱਡੀ ਆ ਤੇਰੀ ਪੂਰੀ ਘੈਂਟ ਸਿਰਾ ਗੱਲਬਾਤ, ਬਹੁਤ ਸੋਹਣੀ ਗੱਡੀ ਹੈ ਤੇ ਪਰਮਾਤਮਾ ਇਹ ਗੱਡੀ ਨੂੰ ਬਹੁਤ ਵੱਡੀ ਕਰੇ ਤੇ ਸਾਡੀ ਭੈਣ ਹੋਰ ਵੱਡੀਆਂ ਵੱਡੀਆਂ ਗੱਡੀਆਂ 'ਚ ਬੈਠੇ।
ਗੁੱਡ ਗੁੱਡ ਗੱਲਬਾਤ ਆ। Thank you ਭਰਾ।
ਵੱਡੀਆਂ ਵੱਡੀਆਂ ਗੱਡੀਆਂ ਦੀ ਮਾਲਕਣ ਬਣੇ।
ਸਹੀ ਗੱਲ ਆ।
ਤੇ thank you ਭੈਣੇ, ਬਹੁਤ thank you ਜਿਉਂਦੀ ਰਹਿ ਭੈਣ ਮੇਰੀ, ਬਹੁਤ thank you ਜਿਉਂਦੀ ਰਹਿ ਭੈਣੇ, ਜਿਉਂਦੀ ਰਹਿ।
ਮੇਰਾ ਭਰਾ ਜਿਉਂਦਾ ਵਸਦਾ ਰਵੇ।
ਇਹ ਖੜ ਜਾ ਭੈਣੇ ਨੂੰ ਗੱਡੀ ਦਾ ਸ਼ਗਨ ਵੀ ਲਈਦਾ ਉਹ ਨਹੀਂ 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 ਰੱਖ ਲੈ ਰੱਖ ਰੱਖ ਲਾ ਉਹ ਰੱਖ ਲੈ, ਰੱਖ ਲੈ।
ਉਹ ਲੈ ਇਹ ਥੋੜੀ ਹੁੰਦਾ। ਉਹ ਇੰਨੇ ਥੋੜੀ ਆ ਕੀ ਆ? ਉਹ ਇੰਨੇ ਨਹੀਂ
ਉਹ ਕੌਣ ਨਹੀਂ ਹੁੰਦਾ, ਕੌਣ ਨਹੀਂ ਹੁੰਦਾ ਕੌਣ ਨਹੀਂ ਹੁੰਦਾ ਰੱਖ ਲੈ ਇਹ ਗੱਡੀ ਦਾ ਸ਼ਗਨ ਆ, ਗੱਡੀ ਦਾ ਸ਼ਗਨ ਆ।
ਆਇਆ ਥੋੜੀ ਹੁੰਦਾ ਬਾਈ।
ਫਰੈਂਡਸ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਫਰੈਂਡ ਸਾਰਿਆਂ ਨੂੰ ਤੇ ਬਾਈ ਕੋਲੇ ਆਏ ਸੀ ਬਾਈ ਗੁਲਾਬ ਕੋਲੇ। ਬਾਈ ਬਹੁਤ ਵਧੀਆ ਬੰਦਾ ਜਿੰਨਾ ਵੀ ਮੈਂ ਨਹੀਂ ਨਹੀਂ ਬਾਈ।
ਉਹ ਲੈ ਉਹ ਨਹੀਂ ਨਹੀਂ ਭੈਣੇ ਨਹੀਂ ਨਹੀਂ ਭੈਣੇ
ਤੇ ਬਾਈ ਬੱਬੂ ਵੀ ਆਇਆ ਨਕਸ਼ ਬੈਗ।
ਹਾਂ ਇਹ ਸਾਡਾ ਭਰਾ ਬਹੁਤ ਸੋਹਣੇ ਬੈਗ ਬਣਾਉਂਦਾ ਤੇ ਗੱਡੀਆਂ ਦੇ ਕਵਰ ਕਵਰ ਬਣਾਉਂਦਾ।
ਤੇ ਬਹੁਤ ਵਧੀਆ ਲੱਗਿਆ ਬਾਈ ਨੂੰ ਮਿਲ ਕੇ ਬਾਬੂ ਜੀ
ਕਿਰਨਾਂ ਨੇ ਗੱਡੀ ਲੈਤੀ ਸਾਡੀ ਭੈਣ ਨੇ ਤੇ ਕਵਰ ਵੀ ਬੰਦਾ ਉਰੇ ਹੀ ਮਿਲ ਗਿਆ।
ਹਾਂਜੀ, ਨਹੀਂ ਬਣਾਤਾ ਬਣਾਤਾ।
ਬਣਾ ਅੱਛਾ ਪਹਿਲਾਂ ਹੀ ਬਣਾਤਾ ਠੀਕ ਹੈ ਜੀ, ਠੀਕ ਹੈ ਠੀਕ ਹੈ
ਬਣਾਤਾ ਸੋ ਠੀਕ ਹੈ ਫਰੈਂਡ ਬਾਏ ਕੰਗ੍ਰੈਚੁਲੇਸ਼ਨ ਕਹਿ ਦਿਓ ਗੱਡੀ ਦੀਆਂ।
ਕੌਣ ਜੀ ਕੌਣ ਜੀ ਲੇਸ਼ਨ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।